ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਸ਼ਾਮ ਦਾ ਟਾਈਮ ਹੈ ਤੇ ਮੈਨੂੰ ਵੀਡੀਓ ਬਣਾਉਣ ਦਾ ਹੁਣ ਟਾਈਮ ਲੱਗਿਆ। ਤੇ ਅੱਜ ਜੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਹੋਰ ਮਤਲਬ ਕਿ ਵਧੀਆ ਜੀ ਧਮਾਕੇਦਾਰ ਵੀਡੀਓ। ਤੇ ਇਹ ਵੀਡੀਓ ਹੈਗੀ ਹੈ ਜੀ ਜੋ ਆਪਣੇ ਘਰ 'ਚ ਆਪਾਂ ਸੋਫੇ, ਮਤਲਬ ਕਿ ਸਿੰਗਲ ਸੋਫਾ, ਸਿਰਫ ਇੱਕ ਸੋਫਾ ਬੈਠਣ ਵਾਸਤੇ ਆਪਾਂ ਬਾਜ਼ਾਰੋਂ ਖਰੀਦਦੇ ਆ ਜਾਂ ਮਤਲਬ ਕਿ ਛੋਟੇ ਸਾਈਜ਼ 'ਚ ਖਰੀਦਦੇ ਚਾਹੇ ਵੱਡੇ ਸਾਈਜ਼ 'ਚ ਖਰੀਦਦੇ ਆ, ਆਪਾਂ ਨੂੰ ਕਿੰਨਾ ਮਹਿੰਗਾ ਜਿਹਾ ਪੈ ਜਾਂਦਾ ਹਨਾ ਜੀ। ਤੇ ਉਹਦੇ ਵਾਸਤੇ ਵੀਡੀਓ ਇਹ ਜਿਹੜਾ ਆਪਾਂ ਸੋਫਾ ਘਰ ਹੀ ਤਿਆਰ ਕਰਾਂਗੇ, ਜਿਵੇਂ ਕਿ ਆਪਣੇ ਘਰ 'ਚ ਪੁਰਾਣੇ ਕੱਪੜੇ ਹੁੰਦੇ ਨੇ, ਉਹਨਾਂ ਤੋਂ ਤਿਆਰ ਕਰਾਂਗੇ। ਤੇ ਕਿਵੇਂ ਤਿਆਰ ਹੋਊਗਾ ਤੁਹਾਨੂੰ ਉਹ ਦੱਸਦੇ ਆ। ਚਲੋ ਜੀ, ਸਟਾਰਟ ਕਰਦੇ ਆ ਆਪਾਂ ਵੀਡੀਓ। ਤੇ ਇਹ ਹੋ ਗਿਆ ਜੀ ਆਪਣਾ ਬਲੈਕ ਕਲਰ ਦਾ ਕੱਪੜਾ, ਠੀਕ ਹੈ ਜੀ। ਦੇਖੋ ਜੀ, ਇੰਨਾ ਕੀ ਇਹ ਬਲੈਕ ਕਲਰ ਦਾ ਕੱਪੜਾ। ਜੇ ਤੁਹਾਡੇ ਲਵੇ ਕੋਈ ਪੁਰਾਣਾ ਤੌਲੀਆ ਵਗੈਰਾ ਪਿਆ ਹੋਵੇ ਜਾਂ ਕੁਝ ਹੋਰ ਕੋਈ ਕੱਪੜਾ ਪੁਰਾਣਾ ਵਗੈਰਾ ਪਿਆ ਹੋਵੇ ਜਾਂ ਆਪਣੇ ਮਤਲਬ ਕਿ ਸ਼ਰਟ ਵਗੈਰਾ ਕੋਈ ਵੀ ਹੋਵੇ, ਤੇ ਉਹਦੇ ਵਿੱਚੋਂ ਵੀ ਤਿਆਰ ਕਰ ਸਕਦੇ ਆ। ਇਹ ਕੱਪੜਾ ਹੋ ਗਿਆ ਜੀ ਆਪਣਾ ਬਲੈਕ ਕਲਰ ਦਾ। ਤੇ ਜੋ ਆਪਾਂ ਨੇ ਨੀਚੇ ਝਾਲਰ ਲਾਣੀ ਆ, ਉਹ ਲਾਵਾਂਗੇ ਆਪਾਂ ਇਹ ਕਲਰ ਦੀ। ਇਹ ਹੈਗਾ ਜੀ ਲਵੈਂਡਰ ਕਲਰ ਦਾ ਕੱਪੜਾ, ਕਰੇਪ ਸਿਲਕ ਦਾ ਕੱਪੜਾ। ਇਹ ਟੋਟਾ ਪਹਿਲਾਂ ਬਚਿਆ ਪਿਆ ਸੀ, ਮਤਲਬ ਕਿ ਸੂਟ ਦੇ ਵਿੱਚੋਂ ਬਚਿਆ ਪਿਆ ਸੀ, ਮੈਂ ਕਿਹਾ ਚੱਲ ਇਹ ਵਰਤੋਂ ਕਰ ਲੈਣੇ ਆ। ਤੇ ਇਹ ਵੀ ਮੇਰੇ ਟੋਟਾ ਪਿਆ ਸੀ ਬਲੈਕ ਕਲਰ ਦਾ, ਮੈਂ ਕਿਹਾ ਚੱਲ ਇਹਦੀ ਵਰਤੋਂ ਕਰ ਲੈਣੇ। ਤੇ ਚਲੋ ਜੀ, ਆਪਾਂ ਹੁਣ ਕਰਦੇ ਆ ਸੋਫਾ ਕਿਵੇਂ ਤਿਆਰ ਹੋਊਗਾ। ਲੋ ਜੀ, ਪਹਿਲਾਂ ਆਪਾਂ ਸੋਫੇ ਦਾ ਉੱਪਰਲਾ ਪੀਸ ਤਿਆਰ ਕਰਨਾ ਹੈ। ਤੇ ਉੱਪਰਲਾ ਪੀਸ ਤਿਆਰ ਕਰਨ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਜੀ? ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਮਤਲਬ ਕਿ ਉੱਪਰਲੇ ਪੀਸ ਦੇ ਦੋ ਕਵਰ ਕੱਟ ਲਾਵਾਂਗੇ, ਸੀਟਾਂ ਜਿਹੀਆਂ ਕੱਟ ਲੈਣੀਆਂ ਜਿਹਦੇ ਆਪਾਂ ਬੈਠਾਂਗੇ, ਉਹ ਸੀਟਾਂ ਕੱਟਣੇ। ਕੱਪੜੇ ਨੂੰ ਆਪਾਂ ਨੇ ਡਬਲ ਕਰ ਲਿਆ, ਠੀਕ ਹੈ ਜੀ। ਤੇ ਡਬਲ ਕਰਕੇ ਕੱਪੜੇ ਨੂੰ ਤੁਸੀਂ ਜੇ ਤੁਸੀਂ ਵੱਡਾ ਬਣਾਉਣਾ ਚਾਹੁੰਦੇ ਹੋ ਤਾਂ ਇਹ ਵੱਡਾ ਬਣ ਜੂ, ਜੇ ਛੋਟਾ ਬਣਾਉਣਾ ਚਾਹੁੰਦੇ ਹੋ ਤਾਂ ਛੋਟਾ ਵੀ ਬਣ ਜੂਗਾ ਜੀ। ਇਹ ਬਣਾਉਣ ਨੂੰ ਇਹਨੂੰ ਟਾਈਮ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਤੇ ਲਓ ਜੀ, ਆਪਾਂ ਜਿਹੜਾ ਬਾਦਮਾ ਕੱਪੜਾ ਮਤਲਬ ਕਿ ਜਿੱਧਰ ਕਾਣ ਜਿਹਾ ਲੱਗਦਾ ਆਪਾਂ ਉੱਪਰਲੇ ਪਾਸੇ ਕੱਢ ਦਨੇ ਤੇ ਇਹਨੂੰ ਇੱਕ ਬਰੋਬਰ ਕਰ ਲੈਣੇ ਕੱਪੜੇ ਨੂੰ। ਤੇ ਲਓ ਜੀ, ਮੈਨੇ ਇੱਧਰ ਲਿਆ ਜੀ ਢੋਲੀ ਦਾ ਢੱਕਣ, ਠੀਕ ਹੈ ਜੀ। ਆ ਢੋਲੀ ਦਾ ਢੱਕਣ ਲਿਆ, ਢੋਲੀ ਦਾ ਢੱਕਣ ਇਹਦੇ ਉੱਤੇ ਧਰ ਕੇ ਆਪਾਂ ਇਹਨੂੰ ਗੋਲ ਕੱਟਾਂਗੇ। ਦੇਖ ਲੈਂਦੇ ਆ ਵੀ ਸੈੱਟ ਆਉਂਦਾ ਦੋਹੇ ਪਾਸੇ। ਲਓ ਜੀ, ਆਪਾਂ ਬਿਲਕੁਲ ਛੋਟਾ ਜਿਹਾ ਸੋਫਾ ਤਿਆਰ ਕਰਨਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਆਲੇ ਦੁਆਲੇ ਨਿਸ਼ਾਨੀ ਲਗਾ ਲੈਂਦੇ ਆ।
ਲਓ ਜੀ, ਆਪਾਂ ਨਿਸ਼ਾਨੀ ਲਗਾ ਲਈ ਆ, ਇਹਨੂੰ ਆਪਾਂ ਦਿੰਦੇ ਆ ਚੱਕ ਢੱਕਣ ਨੂੰ। ਤੇ ਹੁਣ ਆਪਾਂ ਮਤਲਬ ਕਿ ਇਹ ਜੋ ਆਪਣੀ ਗੋਲ ਨਿਸ਼ਾਨੀ ਲੱਗੀ ਹੈ, ਥੋੜਾ ਜਿਹਾ ਆਪਾਂ ਮਾੜੇ ਮਾੜੇ ਬਦਮੇ ਬਾਹਰ ਨੂੰ ਰੱਖ ਲਵਾਂਗੇ, ਮਤਲਬ ਕਿ ਜਿਹੜਾ ਬੈਠਣ ਨੂੰ ਥੋੜਾ ਜਿਹਾ ਮਾੜਾ ਜਿਹਾ ਵੱਡਾ ਹੋ ਜਾਏ। ਆਪਾਂ ਨੇ ਕਰ ਲਈ ਹੈ ਗੋਲ, ਬਿਲਕੁਲ ਆਪਾਂ ਨੇ ਕਰ ਲਿਆ ਇਹ। ਤੇ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜਿਹੜਾ ਇਹ ਗੋਲਾਈ ਕੱਟੀ ਹੋਈ ਆ, ਇਹਦੇ ਹੁਣ ਆਹ ਸਾਰੀ ਗੋਲਾਈ ਆਪਾਂ ਮਿਣਨੀ ਵਾਲੇ ਨਾਲ ਇੱਥੇ ਪਹਿਲਾਂ ਗੱਭੇ ਨਿਸ਼ਾਨੀ ਲਗਾ ਲਵਾਂਗੇ। ਇਦਾਂ ਨਿਸ਼ਾਨੀ ਲਗਾ ਲਈ ਆ। ਹੁਣ ਇੰਚੀ ਟੇਪ ਨਾਲ ਆਪਾਂ ਆਹ ਮਿਣ ਲੈਣਾ ਵੀ ਕਿੰਨੇ ਇੰਚ ਦਾ, ਮਤਲਬ ਕਿ ਆਪਾਂ ਨੇ ਜੋ ਝਾਲਰ ਕੱਟਣਾ, ਮਤਲਬ ਕਿ ਸਾਈਡਾਂ ਤੇ, ਉਹ ਕਿੰਨੇ ਇੰਚ ਦਾ ਕੱਟਣਾ। ਇਦਾਂ ਕਰਕੇ ਆਪਾਂ ਸਾਰਾ ਮਿਣ ਲੈਂਦੇ ਆ। ਲਓ ਜੀ, 40.5 ਇੰਚ ਆਪਾਂ ਲੰਬਾਈ ਕੱਟਣੀ ਆ, ਮਤਲਬ ਕਿ ਜੋ ਆਪਾਂ ਕੱਪੜੇ ਵਗੈਰਾ ਇਹਦੇ ਵਿੱਚ ਪਾਵਾਂਗੇ, ਸੋਫੇ ਦੇ ਵਿੱਚ ਬਚੇ ਕੁਚੀਆਂ ਲੀਰਾਂ ਕਤੀਰਾਂ ਹੁੰਦੀਆਂ ਨੇ, ਉਹ ਪਾਵਾਂਗੇ, ਉਹਦੇ ਹਿਸਾਬ ਨਾਲ ਆਪਾਂ ਆਹ 40.5 ਇੰਚ ਕੱਟਣੀ ਆ। ਤੇ ਲਓ ਜੀ, ਇਹ ਆਪਾਂ ਇੱਕ ਪਾਸੇ ਕਰ ਦਿੰਦੇ ਆ। ਤੇ ਹੁਣ ਆਪਾਂ ਨੇ ਇਹ 40.5 ਇੰਚ ਦੀ ਲੰਬਾਈ ਕੱਟਣੀ ਆ। ਇੰਨਾ ਉੱਚਾ ਬਣੂਗਾ ਜੀ ਇਹ ਸੋਫਾ, ਇੰਨਾ ਉੱਚਾ, ਇੰਨਾ ਉੱਚਾ ਬਣਨਾ ਇਹ ਸੋਫਾ, ਠੀਕ ਹੈ ਜੀ। ਹੁਣ ਆਪਾਂ ਇਹਦੀ ਲੰਬਾਈ ਮਿਣ ਲੈਣੇ ਆ ਵੀ ਕਿੰਨੀ ਇੰਚ ਦੀ ਆ। ਲੋ ਜੀ, 40.5 ਇੰਚ ਆਪਾਂ ਕੱਟ ਲੈਣੇ ਆ। ਆਪਾਂ ਇਹ ਦੋ ਹਿੱਸੇ ਕਰਕੇ ਨਾ, ਕੱਟ ਲਾ ਕੇ ਇਹਨੂੰ ਆਪਾਂ ਬਚਾ ਲਓ, ਫਿਰ ਪਾੜ ਲੈਣੇ ਆ। ਲੋ ਜੀ, ਕੱਟ ਆਪਾਂ ਨੇ ਲਗਾ ਲਿਆ ਤੇ ਇਹਨੂੰ ਹੁਣ ਆਪਾਂ ਇਦਾਂ ਕਰਕੇ ਪਾੜ ਲਿਆ ਜੀ। ਇਹ ਪਾਸਾ ਇੱਕ ਪਾਸੇ ਕਰ ਦਿੰਦੇ ਆਪਾਂ, ਜਿਹੜਾ ਇਹ ਵਾਲਾ ਪਾਸਾ ਹੈ, ਇਹ ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜੋ ਆਪਣਾ ਮਤਲਬ ਕਿ ਇਹ ਗੋਲਾਈ 'ਚ ਕੱਟਿਆ ਹੋਇਆ ਕੱਪੜਾ ਹੈ ਨਾ, ਇਹ ਵਾਲਾ, ਹੁਣ ਆਪਾਂ ਨੇ ਕੀ ਕਰਨਾ, ਇਹ ਆਪਾਂ ਜੋ ਇਹ ਕੱਪੜਾ ਇਹਦੇ ਉੱਤੇ ਜੜਨਾ ਹੈ।
ਲੋ ਜੀ, ਆਪਾਂ ਨੇ ਇਹ ਪਾਸਾ ਤਾਂ, ਉੱਪਰ ਵਾਲਾ ਪਾਸਾ ਤਾਂ ਆਪਾਂ ਜੜ ਲਿਆ। ਦੇਖੋ, ਆਪਣਾ ਮਤਲਬ ਕਿ ਇੰਨੀ ਆਪਾਂ ਨੇ ਲੈਂਥ ਰੱਖੀ ਹੈ ਇਹਦੀ ਲੰਬਾਈ 'ਚ, ਇੰਨੀ ਲੈਂਥ ਰੱਖੀ ਆ ਇੱਥੋਂ ਲੈ ਕੇ ਇੱਥੇ ਤੱਕ। ਤੁਹਾਨੂੰ ਮਿਣ ਕੇ ਵੀ ਦੱਸ ਦਿੰਦੇ ਆ ਕਿੰਨੀ ਲੈਂਥ ਹੈ ਜੀ ਇਹਦੀ। ਲੋ ਜੀ, 15 ਇੰਚ ਲੈਂਥ ਹੈ, ਠੀਕ ਹੈ ਜੀ। 15.5 ਸੀ, ਅੱਧਾ ਇੰਚ ਸਿਲਾਈ ਚ ਆ ਗਿਆ। ਹੁਣ ਇਹ ਰਹਿ ਜੂਗੀ 14.5 ਇੰਚ ਜੀ, ਕਿਉਂਕਿ ਅੱਧਾ ਇੰਚ ਇਹ ਇੰਨਾ ਇੰਨਾ ਸਿਲਾਈ ਚ ਹੋਰ ਆ ਜਾਣਾ, ਕਿਉਂਕਿ ਜਿਹੜਾ ਆਪਾਂ ਨੇ ਗੋਲ ਘੇਰਾ ਆਪਾਂ ਨੇ ਇੱਕ ਹੋਰ ਕੱਟਿਆ ਸੀ, ਉਹ ਇਹਦੇ ਨੀਚੇ ਜੜ ਦਵਾਂਗੇ, ਠੀਕ ਹੈ ਜੀ। ਜਿਵੇਂ ਆਹ ਜੜਿਆ ਨਾ ਗੋਲਾਈ 'ਚ, ਇਦਾਂ ਹੀ ਆਪਾਂ ਦੂਜਾ ਵੀ ਇਦਾਂ ਹੀ ਜੜ ਲੈਂਦੇ ਆ, ਠੀਕ ਹੈ ਜੀ। ਤੇ ਆਪਾਂ ਨੇ ਕੀ ਕਰਨਾ ਜੀ, ਜੜਨ ਲੱਗੇ ਜੋ ਆਪਣਾ ਇੱਧਰ ਸਿਲਾਈ ਕਰਿਆ ਹੋਇਆ ਪਾਸਾ ਹੈ, ਆ ਸੀ ਜਿਹੜੀ ਆ ਸਿਲਾਈ ਲਗਾਈ ਸੀ ਆਪਾਂ ਨੇ, ਇੱਥੋਂ ਆਪਾਂ ਇੰਨੀ ਕੁ ਸਿਲਾਈ ਆਪਾਂ ਮਤਲਬ ਕਿ ਗੋਲ ਘੇਰਾ ਜੜ ਕੇ ਇੰਨੀ ਕੁ ਸਿਲਾਈ ਆਪਾਂ ਉਧੇੜ ਲਵਾਂਗੇ। ਤੇ ਇਹਦੇ ਵਿੱਚ ਆਪਾਂ ਜੋ ਆਪਣੇ ਪੁਰਾਣੇ ਕੱਪੜੇ ਪਏ ਹੁੰਦੇ ਨੇ ਜਾਂ ਫਿਰ ਟਾਵਲ ਵਗੈਰਾ, ਸ਼ਰਟਾਂ ਵਗੈਰਾ, ਪੈਂਟਾਂ ਵਗੈਰਾ ਜੋ ਵੀ ਆ, ਉਹ ਆਪਾਂ ਇਹਦੇ ਵਿੱਚ ਭਰ ਦੇਵਾਂਗੇ। ਤੇ ਚਲੋ ਜੀ, ਹੁਣ ਆਪਾਂ ਪਹਿਲਾਂ ਇਹ ਗੋਲ ਘੇਰਾ ਇਹਦੇ ਉੱਤੇ ਜੜ ਲੈਂਦੇ ਆ। ਤੇ ਲੋ ਜੀ, ਆਪਣਾ ਕਵਰ ਹੋ ਗਿਆ ਰੈਡੀ। ਦੇਖੋ ਜੀ, ਸੋਫਾ ਕਵਰ। ਹੁਣ ਇਹਦਾ ਆਪਾਂ ਸੋਫਾ ਬਣਾਉਂਦੇ ਆ। ਇਹ ਕਵਰ ਹੋ ਗਿਆ ਉੱਪਰ ਵਾਲਾ। ਜਿਹੜਾ ਆਪਣਾ ਇੰਨਾ ਕੁ ਸਿਲਾਈ ਵਾਲਾ ਹਿੱਸਾ ਸੀ, ਇਹ ਆਪਾਂ ਉਧੇੜ ਲਿਆ ਇੱਥੇ ਤੱਕ, ਠੀਕ ਹੈ ਜੀ, ਇੱਥੇ ਤੱਕ ਉਧੇੜ ਲਿਆ। ਤੇ ਇਹਦੇ ਵਿੱਚ ਹੁਣ ਜਿਹੜੇ ਆਪਣੇ ਕੱਪੜੇ ਨੇ ਆਪਾਂ ਉਹ ਵਗੈਰਾ ਸਾਰੇ ਭਰ ਦਿੰਨੇ ਆ। ਤੇ ਕਿਵੇਂ ਭਰਾਂਗੇ ਤੁਹਾਨੂੰ ਦੱਸਦੇ ਆ। ਕੱਪੜਾ ਭਰਨ, ਮਤਲਬ ਕਿ ਕੱਪੜੇ ਭਰਨ ਤੋਂ ਪਹਿਲਾਂ ਇਹਦੇ ਵਿੱਚ ਜੋ ਵੀ ਸਮਾਨ ਤੁਸੀਂ ਭਰਨਾ ਉਹ ਭਰਨ ਤੋਂ ਪਹਿਲਾਂ ਜੇ ਰੂੰ ਵਗੈਰਾ ਹੈਗੇ ਤੁਹਾਡੇ, ਤੁਸੀਂ ਰੂੰ ਵੀ ਭਰ ਸਕਦੇ ਹੋ, ਅੰਗਰੇਜ਼ੀ ਰੂੰ ਵੀ ਭਰ ਸਕਦੇ ਹੋ। ਜੇ ਦੂਜੀ ਰੂੰ ਹੈਗੀ ਹੈ ਜੀ, ਕਪਾਹ ਵਾਲੀ ਰੂੰ, ਤਾਂ ਉਹ ਵੀ ਭਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਪਹਿਲਾਂ ਸਿੱਧਾ ਕਰਦੇ ਹਾਂ ਜੀ। ਸਿੱਧਾ ਕਰਕੇ ਤੇ ਫਿਰ ਇਹਦੇ ਆਪਾਂ ਇੱਕ ਡਿਜ਼ਾਈਨ ਦਿੰਨੇ ਆ ਇਹਦੇ ਆਲੇ ਦੁਆਲੇ। ਆਪਾਂ ਨੇ ਕਰ ਲਿਆ। ਹੁਣ ਆਪਾਂ ਨੇ ਕੀ ਕਰਨਾ, ਜੋ ਇਹ ਗੋਲਾਈ ਵਾਲਾ ਪਾਸਾ, ਇਹਦੇ ਉੱਤੇ ਤੁਸੀਂ ਡਿਜ਼ਾਈਨ ਵੀ ਦੇ ਸਕਦੇ ਹੋ, ਜਿਵੇਂ ਲੈਸ ਵਗੈਰਾ ਵੀ ਲਗਾ ਸਕਦੇ ਹੋ ਇਹਦੇ ਆਲੇ ਦੁਆਲੇ, ਠੀਕ ਹੈ ਜੀ। ਜੇ ਲੈਸ ਨਹੀਂ ਲਗਾਉਣੀ ਤਾਂ ਲਟਕਣੀ, ਮਤਲਬ ਕਿ ਕੋਈ ਵੀ ਕੱਪੜੇ, ਮਤਲਬ ਕਿ ਕੱਪੜੇ ਦੀ ਰੰਗੀਨ ਪੱਟੀ ਜੋ ਕਾਲੇ ਦੇ ਉੱਤੇ ਜੱਚਦੀ ਵੱਧ ਹੋਵੇ, ਕੋਈ ਵੀ ਕਲਰ ਲਾ ਲਓ, ਮਤਲਬ ਕਿ ਹਰਾ, ਯੈਲੋ, ਗ੍ਰੀਨ, ਰੈੱਡ, ਪਿੰਕ, ਸਾਰੇ ਕਲਰ ਜਚਣਗੇ ਕਾਲੇ ਉੱਪਰ। ਇਹਦੇ ਆਲੇ ਦਾ ਉਹ ਮਤਲਬ ਕਿ ਵਲ ਜੇ ਪਾ ਕੇ ਨਾ ਅੱਧੇ ਅੱਧੇ ਇੰਚ ਦੇ, ਉਹ ਝਾਲਰ ਜੀ ਇਹਦੇ ਆਲੇ ਦੁਆਲੇ ਕੱਢ ਸਕਦੇ ਹੋ। ਮੇਰੇ ਲਈ ਪਈ ਹੈ ਜੀ ਲੈਸ, ਮੈਂ ਲਗਾਉਂਗੀ ਇਹਦੇ ਉੱਤੇ ਆਲੇ ਦੁਆਲੇ ਲੈਸ। ਚਲੋ ਜੀ, ਆਪਾਂ ਇਹਦੇ ਹੁਣ ਲੈਸ ਲਗਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਆਪਣੇ ਲਵੇ ਵਾਈਟ ਲੈਸ ਪਈ ਹੈ ਜੀ। ਇਹ ਛੋਟੇ ਫੁੱਲਾਂ ਵਾਲੀ ਲੈਸ ਵੀ ਹੈ, ਵੱਡੇ ਵਾਲੀ ਹੈ, ਮੈਂ ਵੱਡੇ ਵਾਲੀ ਲਗਾਉਂਗੀ। ਤੇ ਆਪਾਂ ਨੇ ਇਹ ਸਾਰੇ ਆਲੇ ਦੁਆਲੇ ਲੱਗ ਕੇ ਨਾ ਮਿਣ ਕੇ ਇਹਨੂੰ ਆਪਾਂ ਨੇ ਕੱਟ ਲਿਆ। ਦੇਖੋ, ਲੈਸ ਤਾਂ ਬਹੁਤ ਜ਼ਿਆਦਾ ਪਈ ਹੈ ਆਪਣੇ ਲਵੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਆਲੇ ਦੁਆਲੇ ਲੈਸ ਲਗਾਉਂਦੇ ਆ।
ਜੀ, ਜੋ ਆਪਣੇ ਮਤਲਬ ਕਿ ਫਾਲਤੂ ਦੇ ਕੱਪੜੇ ਪਏ ਸੀ, ਆਪਾਂ ਇਹਦੇ ਵਿੱਚ ਭਰ ਦਿੰਨੇ ਆ, ਜਿਹੜੇ ਬੱਚੇ ਪਾਉਂਦੇ ਨਹੀਂ ਹੈਗੇ। ਤੇ ਆਪਣਾ ਇਹਦੇ ਨਾਲ ਸੋਫਾ ਰੈਡੀ ਹੋ ਜਾਊਗਾ। ਤੇ ਤਹਿ ਲਾ ਕੇ ਭਰਨੇ ਨੇ। ਦੇਖੋ ਜੀ, ਇਹ ਪਾਸਾ ਜੋ ਆਪਾਂ ਨੇ ਲੈਸ ਲਗਾਈ ਸੀ, ਇਹ ਪਾਸਾ ਆਪਾਂ ਉੱਪਰਲਾ ਰੱਖਣਾ ਤੇ ਜੋ ਪਲੇਨ ਪਾਸਾ ਹੈ ਉਹ ਆਪਾਂ ਨੇ ਨੀਚੇ ਵਾਲੇ ਪਾਸੇ ਰੱਖਣਾ ਹੈ। ਚਲੋ ਜੀ, ਇਦਾਂ ਤਹਿ ਲਗਾ ਕੇ ਨਾ ਕੱਪੜਿਆਂ ਦੀ ਫੇਰ ਇਹਦੇ ਵਿੱਚ ਭਰਨੇ ਨੇ। ਮਤਲਬ ਕਿ ਜਿਹੜੇ ਆਪਣੇ ਵੇਸਟ ਕੱਪੜੇ ਹੁੰਦੇ ਨੇ, ਵਾਧੂ ਬੱਚੇ ਪਾਉਂਦੇ ਨਹੀਂ ਹੈਗੇ, ਜਾਂ ਫਿਰ ਚਾਦਰਾਂ ਵਗੈਰਾ ਜੋ ਆਪਣੀਆਂ ਵੇਸਟ ਪਈਆਂ ਹੁੰਦੀਆਂ ਨੇ, ਆਪਾਂ ਉਹ ਇਹਦੇ ਵਿੱਚ ਪਾ ਸਕਦੇ ਆ। ਇਦਾਂ ਲੋਅਰਾਂ ਵਗੈਰਾ ਸਾਰੀਆਂ ਇਹਦੇ ਵਿੱਚ ਪਾ ਦੇਵਾਂਗੇ।
ਤੇ ਦੇਖੋ ਜੀ, ਆਪਣਾ ਸੋਫਾ ਹੋ ਗਿਆ ਰੈਡੀ। ਜੋ ਆਪਾਂ ਨੇ ਮਤਲਬ ਕਿ ਜਗ੍ਹਾ ਛੱਡੀ ਸੀ ਕੱਪੜੇ ਪਾਉਣ ਨੂੰ, ਉਹਨੂੰ ਆਪਾਂ ਨੇ ਸੂਈ ਨਾਲ ਸਟਿਚਿੰਗ ਕਰ ਦਿੱਤਾ। ਤੇ ਬਾਕੀ ਸੋਫਾ ਪੂਰਾ ਵਧੀਆ ਰੈਡੀ ਹੋ ਗਿਆ। ਤੇ ਦੇਖੋ, ਆਲੇ ਦੁਆਲੇ ਇਹਦੇ ਲੈਸ ਲੱਗ ਗਈ ਹੈ ਤੇ ਨੀਚੇ ਵਾਲਾ ਹਿੱਸਾ ਸਾਫ਼ ਹੈ, ਤਾਂ ਦੇਖੋ ਪਲੇਨ ਆ। ਇਹ ਜਿਵੇਂ ਕਿ ਹੁਣ ਬੈਠਣ ਵਾਸਤੇ ਸਭ ਤੋਂ ਵਧੀਆ ਸੋਫਾ ਹੈ, ਸਿੰਗਲ ਸੋਫਾ ਹੈ ਜੀ ਇਹ। ਆਪਾਂ ਬਾਜ਼ਾਰੋਂ ਮਤਲਬ ਕਿ ਪੀੜ੍ਹੀਆਂ ਵੀ ਲੈ ਕੇ ਆਉਂਦੇ ਹੁੰਦੇ ਆ, ਮਤਲਬ ਕਿ ਜਿਹੜੀਆਂ ਉੱਚੀ ਉੱਚੀਆਂ ਉਹਦੀਆਂ ਬਣੀਆਂ ਹੁੰਦੀਆਂ ਨੇ, ਤੀਲੀਆਂ ਦੀ ਪੀੜ੍ਹੀਆਂ ਬਣੀਆਂ ਹੁੰਦੀਆਂ ਨੇ, ਤੇ ਉਹ ਵੀ ਬਹੁਤ ਜ਼ਿਆਦਾ ਮਹਿੰਗੀਆਂ ਆਉਂਦੀਆਂ ਨੇ। ਉਹ ਆਉਂਦੀ ਹੈ ਮਤਲਬ 1000 ਦੀ ਇੱਕ ਪੀੜ੍ਹੀ ਆਉਂਦੀ ਆ, ਉਹਦੇ ਨਾਲੋਂ ਤਾਂ ਆਪਾਂ ਘਰ ਹੀ ਤਿਆਰ ਕਰ ਸਕਦੇ ਆ ਸੋਫਾ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਸੋਫੇ ਵਾਲੀ, ਤੇ ਸੋਫਾ ਆਪਣਾ ਬਣ ਗਿਆ ਪੂਰਾ ਘੈਂਟ। ਹੁਣ ਇਹਨੂੰ ਆਪਾਂ ਰੱਖ ਦਿੰਨੇ ਆ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਵੀ ਮੇਰੇ ਚੈਨਲ ਤੇ ਫਸਟ ਵਾਰ ਆਉਂਦਾ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟਾਂ ਨਾਲ ਮੇਰਾ ਹੌਸਲਾ ਵੱਧਦਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।